ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Bhinder Farmer TV YouTube channel 'ਚ। ਅੱਜ ਆਪਾਂ ਤੁਹਾਡੇ ਲਈ ਪਹੁੰਚੇ ਹਾਂ ਬਰਨਾਲਾ ਟਰੈਕਟਰ ਮੰਡੀ 'ਚ। ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਉੱਥੇ ਧਿਆਨ ਨਹੀਂ ਕੀਤਾ, ਆਪਣੇ ਮੈਕ 'ਚ ਥੋੜ੍ਹੀ ਜਿਹੀ ਟੈਕਨੀਕਲ ਫਾਲਟ ਆਉਣ ਕਰਕੇ ਆਵਾਜ਼ ਸਹੀ ਰਿਕਾਰਡ ਨਹੀਂ ਹੋਈ। ਤੇ ਬਾਕੀ ਇਹ ਵੀਡੀਓ ਵਿੱਚ ਆਪਾਂ ਨੰਬਰ ਵੀ, ਜਿੰਨਾ ਬਾਈਆਂ ਦੇ ਟਰੈਕਟਰ ਨੇ ਉਹਨਾਂ ਨੰਬਰ ਵੀ ਬੋਲ ਕੇ ਦੱਸਿਆ ਹੋਇਆ, ਜਿਹੜਾ ਟਰੈਕਟਰ ਦੀ ਤੁਸੀਂ ਡੀਲ ਕਰਨੀ ਚਾਹੁੰਦੇ ਹੋ ਤੇ ਨੰਬਰ ਵੀਡੀਓ ਦੇ ਵਿੱਚ ਦਿੱਤੇ ਹੋਏ ਨੇ। ਬਾਕੀ ਲੋਨ ਵਗੈਰਾ ਦੀ ਸਾਰੀ ਸੁਵਿਧਾ ਮਿਲੇਗੀ ਤੁਹਾਨੂੰ ਤੇ ਬਾਕੀ ਬਾਈ ਜਾਣੀ ਤੁਹਾਨੂੰ ਛੂਟ ਵੀ ਦੇਣਗੇ। ਤੇ ਫੁੱਲ ਵੀਡੀਓ ਵੇਖੋ ਤੇ ਕਿਸ ਤਰ੍ਹਾਂ ਦੇ ਟਰੈਕਟਰ ਆਏ ਨੇ। ਪਹਿਲੇ ਨੰਬਰ ਤੇ ਆ ਗਿਆ ਸੋਨਾਲੀਕਾ 750, ਲੁਧਿਆਣਾ ਨੰਬਰ ਟਰੈਕਟਰ ਹੈ, 2019 ਮਾਡਲ ਟਰੈਕਟਰ ਹੈ ਜੀ। ਹਾਈਲੋ ਵਾਲਾ, 55 HP ਦੀ ਕੈਟਾਗਰੀ ਵਾਲਾ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਤੇ ਸਾਈਡ ਗੇਅਰ ਟਰੈਕਟਰ ਹੈ ਤੇ ਫਾਈਬਰ ਹੁੱਡ ਲੱਗਾ ਹੋਇਆ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਪੰਜਾਬ ਨੰਬਰ ਹੈ ਜੀ, ਲੁਧਿਆਣੇ ਨੰਬਰ, ਫਸਟ ਪਾਰਟੀ ਹੈ। 6,45,000 ਡਿਮਾਂਡ ਹੈ ਜੀ ਇਹਦੀ। ਟਰੈਕਟਰ ਕਾਫੀ ਸਾਫ ਸੁਥਰਾ ਹੈ। ਅੱਗੇ ਆ ਗਿਆ newholland 5500, 2010 model, full top ਹੈ। 4,35,000 ਡਿਮਾਂਡ ਹੈ ਤੇ 3 ਸਪੀਡ ਟਰੈਕਟਰ ਹੈ। ਚਾਰੇ ਟਾਇਰ ਨਵੇਂ ਨੇ, ਪਾਵਰ ਸਟੀਅਰਿੰਗ 'ਚ ਟਰੈਕਟਰ ਹੈ। ਫਰੰਟ ਟਾਇਰ JK ਦੇ ਤੇ ਪਿਛਲੇ MRF ਦੇ ਨੇ, ਫੁੱਲ ਟੌਪ ਹੈ। ਪਿਛਲੇ MRF ਦੇ ਟਾਇਰ ਨੇ ਤੇ ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ newholland 5500। ਟਰੈਕਟਰ ਦੀ ਕੰਡੀਸ਼ਨ ਠੀਕ ਹੈ ਜੀ। 4,35,000 ਡਿਮਾਂਡ ਹੈ ਇਹਦੀ। ਬਾਕੀ ਬਾਈ ਇਹ ਨਹੀਂ ਕਹਿੰਦੇ ਮੌਕੇ ਤੇ ਆਪਾਂ ਤੁਹਾਨੂੰ ਡਿਸਕਾਊਂਟ ਵੀ ਦਿਆਂਗੇ, ਤੁਸੀਂ ਗੱਲ ਕਰ ਸਕਦੇ ਹੋ। ਅੱਗੇ ਆ ਗਿਆ ਸਟੈਂਡਰਡ 460, 2009 ਮਾਡਲ ਹੈ ਜੀ, ਫੁੱਲ ਟੌਪ ਹੈ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ ਤੇ JK ਦੇ ਟਾਇਰ ਨੇ, ਅਗਲੇ ਅੱਧੇ ਤੇ ਪਿਛਲੇ 40-50 ਪੈਸੇ ਨੇ। ਤੇ ਕੱਦੂ 'ਚ ਬਾਈ ਜਾਣੀ ਕਹਿੰਦੇ ਟਰੈਕਟਰ ਨਹੀਂ ਵੜਿਆ ਹੋਇਆ ਤੇ ਟਰੈਕਟਰ ਰੋਪੜ ਦਾ ਨੰਬਰ ਹੈ PB 12 ਤੇ ਚਲਾਈ ਦਾ ਕਾਫੀ ਵਧੀਆ। ਅੱਗੇ ਆ ਗਿਆ Arjun, 2010 ਮਾਡਲ ਟਰੈਕਟਰ ਹੈ, 555 ਹੈ ਜੀ। ਜਿਹਨੇ ਘੱਟ ਪੈਸੇ ਲਾਣੇ ਨੇ ਉਹਦੇ ਲਈ ਵਧੀਆ ਟਰੈਕਟਰ ਹੈ। 3 ਲੱਖ ਦਾ ਬਾਈ ਨਹੀਂ ਕਹਿੰਦੇ ਦੇ ਦਾਂਗੇ, ਬਾਕੀ ਡਿਸਕਾਊਂਟ ਵੀ ਦਿਆਂਗੇ। 2010 ਮਾਡਲ ਹੈ, ਸਿੰਪਲ ਛਤਰੀ ਤੇ ਚੌਕੜਾ ਨਵਾਂ ਹੈ ਤੇ ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ। JK ਦੇ ਟਾਇਰ ਨੇ ਇਹਦੇ ਤੇ ਸਾਈਡ ਗੇਅਰ 'ਚ ਟਰੈਕਟਰ ਹੈ, 14 ਦੇ ਟਾਇਰਾਂ ਵਾਲਾ ਜੀ। ਰੰਗ ਰੂਪ ਦਾ ਸਾਫ਼ ਟਰੈਕਟਰ ਹੈ।
ਤੇ ਟਰੈਕਟਰ ਵਧੀਆ ਕੰਡੀਸ਼ਨ ਦਾ। ਅੱਗੇ ਆ ਗਿਆ ਜੌਂਡੀਅਰ, ਇਹ 2016 ਮਾਡਲ ਟਰੈਕਟਰ ਹੈ ਜੀ। 6,15,000 ਇਹਦੀ ਡਿਮਾਂਡ ਹੈ। ਅਗਲੇ ਟਾਇਰ ਨਵੇਂ ਨੇ, ਪਿਛਲੇ ਅੱਧੇ ਤੋਂ ਜ਼ਿਆਦਾ ਨੇ, ਅਪੋਲੋ ਦੇ ਟਾਇਰ ਨੇ। ਤੇ ਡਬਲ ਡਿਸਟਰੀਬਿਊਟਰ ਟਰੈਕਟਰ ਹੈ ਤੇ ਪਾਵਰ ਸਟੀਅਰਿੰਗ 'ਚ ਤੇ ਹੈਵੀ ਬੰਪਰ ਹੈ, ਵੇਟ ਵਗੈਰਾ ਸਾਰਾ ਕੁਛ ਨਾਲ ਹੀ ਕੰਪਨੀ ਵੱਲੋਂ ਆਉਂਦਾ ਹੈ ਵੇਟ। ਤੇ ਟਰੈਕਟਰ ਕਾਫੀ ਸਾਫ ਸੁਥਰਾ ਹੈ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ newholland 3630 plus, 2016 model tractor ਹੈ, 3 ਸਪੀਡ 'ਚ ਟਰੈਕਟਰ ਹੈ। 5,65,000 ਡਿਮਾਂਡ ਹੈ, ਫੁੱਲ ਟੋਪ ਮਾਡਲ ਹੈ ਜੀ। ਤੇ MRF ਦੇ ਟਾਇਰ ਨੇ ਇਹਦੇ, ਅਗਲੇ ਟਾਇਰ 40 ਤੋਂ 45 ਪੈਸੇ ਨੇ, ਪਿਛਲੇ ਵੀ ਵਧੀਆ ਕੰਡੀਸ਼ਨ ਦੇ ਨੇ। ਅੱਗੇ ਆ ਗਿਆ ਮੈਸੀ 9500, 2021 ਮਾਡਲ ਟਰੈਕਟਰ ਹੈ, PB 27 number ਹੈ, 6,15,000 ਇਹਦੀ ਡਿਮਾਂਡ ਹੈ। ਪਲੈਨਟਰੀ ਡਰਾਈਵ ਵਾਲਾ ਟਰੈਕਟਰ, ਫਸਟ ਓਨਰ ਟਰੈਕਟਰ ਹੈ, ਪਾਵਰ ਸਟੀਅਰਿੰਗ ਟਰੈਕਟਰ ਹੈ ਤੇ ਫੁੱਲ ਟੌਪ ਹੈ, ਸਾਈਡ ਗੇਅਰ 'ਚ। ਗੁੱਡੀਅਰ ਦੇ 95 ਪੈਸੇ ਟਾਇਰ ਨੇ ਪਿਛਲੇ, ਨਾਲ ਦੇ ਟਾਇਰ ਨੇ ਜੀ ਇਹਦੇ। ਫਰੰਟ ਟਾਇਰ ਵੀ ਵਧੀਆ ਕੰਡੀਸ਼ਨ ਦੇ ਨਵੇਂ ਪਏ ਨੇ। ਅੱਗੇ ਆ ਗਿਆ 855, ਇਹ 3 ਸਪੀਡ ਟਰੈਕਟਰ ਹੈ ਤੇ 2022 ਮਾਡਲ ਟਰੈਕਟਰ ਹੈ, 7,60,000 ਡਿਮਾਂਡ ਹੈ। ਫਾਈਬਰ ਛਤਰੀ ਤੇ ਮਿਊਜ਼ਿਕ ਸਿਸਟਮ ਵਗੈਰਾ ਲੱਗਾ ਹੋਇਆ, ਨਾਲ ਹੀ ਦੇਣਗੇ ਬਾਈ। ਤੇ ਘੋੜੇ ਵਾਲਾ ਬੰਪਰ ਲੱਗਾ ਹੋਇਆ, ਜਿਹਨੂੰ ਪਲੇਟ ਵਾਲਾ ਵੀ ਕਈ ਵੀਰ ਕਹਿ ਦਿੰਦੇ ਨੇ। ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦਾ, ਨਵੇਂ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ। ਬਾਕੀ ਬਾਈ ਉਹਨਾਂ ਦਾ ਆਪਾਂ ਮੋਬਾਇਲ ਨੰਬਰ ਆਪਣੀ ਸਕਰੀਨ 'ਤੇ ਚੱਲ ਰਿਹਾ ਤੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਇਹਨਾਂ ਟਰੈਕਟਰਾਂ ਬਾਰੇ ਗੱਲ ਕਰ ਸਕਦੇ ਹੋ। ਤੇ ਕਾਫੀ ਵਧੀਆ ਟਰੈਕਟਰ ਹੈ ਵੀ। ਤੇ ਬਾਈਆਂ ਨਾਲ ਤੁਸੀਂ ਗੱਲ ਕਰਕੇ ਜਦੋਂ ਮਰਜ਼ੀ ਇਹਨਾਂ ਟਰੈਕਟਰਾਂ ਬਾਰੇ ਡੀਲ ਕਰ ਸਕਦੇ ਹੋ। ਤੇ ਹੋਰ ਟਰੈਕਟਰ ਵੀ ਬਾਈ ਹੋਣੀ ਵੇਚਦੇ ਵੀ ਨੇ ਤੇ ਖਰੀਦਦੇ ਵੀ ਨੇ। ਕਾਫੀ ਵਧੀਆ ਕੰਡੀਸ਼ਨ। ਅੱਗੇ ਆ ਗਿਆ swaraj 855 FE, ਇਹ ਵੀ ਟਰੈਕਟਰ ਕਾਫੀ ਵਧੀਆ ਕੰਡੀਸ਼ਨ ਦਾ, 2011 ਮਾਡਲ ਟਰੈਕਟਰ ਹੈ, 4,10,000 ਡਿਮਾਂਡ ਹੈ ਤੇ ਸੈਂਟਰ ਗੇਅਰ 'ਚ ਟਰੈਕਟਰ ਹੈ। ਗੁੱਡੀਅਰ ਦੇ ਬੈਕ ਟਾਇਰ ਨੇ, ਬਿਲਕੁਲ ਨਵੀਂ ਕੰਡੀਸ਼ਨ ਦੇ ਟਾਇਰ ਨੇ ਤੇ ਅਗਲੇ ਟਾਇਰ ਅਪੋਲੋ ਦੇ ਤੇ ਵਧੀਆ ਟਰੈਕਟਰ ਹੈ, PB number ਤੇ ਮੈਨੂਅਲ ਸਟੀਅਰਿੰਗ 'ਚ ਟਰੈਕਟਰ ਹੈ।
ਤੇ ਟਰੈਕਟਰ ਪੂਰਾ ਸਾਫ ਸੁਥਰਾ, ਨਵੀਂ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ ਫਾਰਮ ਟਰੈਕ 60, ਇਹ ਵੀ PB number ਹੈ ਜੀ, ਸਿੰਪਲ ਸਟੀਅਰਿੰਗ 'ਚ, 2007 ਮਾਡਲ ਟਰੈਕਟਰ ਹੈ। JK ਦੇ ਬੈਕ ਟਾਇਰ ਨੇ ਤੇ ਕਾਫੀ ਸਾਫ ਸੁਥਰਾ ਟਰੈਕਟਰ ਹੈ। ਫਰੰਟ ਟਾਇਰ ਵੀ JK ਦੇ ਨੇ ਤੇ 3,25,000 ਡਿਮਾਂਡ ਹੈ। 2007 ਮਾਡਲ ਟਰੈਕਟਰ ਹੈ ਜੀ। ਟਰੈਕਟਰ ਵਧੀਆ ਕੰਡੀਸ਼ਨ ਦਾ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਅੱਗੇ ਆ ਗਿਆ swaraj 855, 2012 ਮਾਡਲ, 4,65,000 ਡਿਮਾਂਡ ਹੈ ਜੀ ਇਹਦੀ। ਟਰੈਕਟਰ ਕਾਫੀ ਵਧੀਆ ਕੰਡੀਸ਼ਨ ਦਾ ਤੇ 14 ਦੇ ਟਾਇਰ ਨੇ ਪਿਛਲੇ ਇਹਦੇ। ਟਰੈਕਟਰ ਕਾਫੀ ਸਾਫ ਸੁਥਰਾ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ ਜੀ। 2012 ਮਾਡਲ ਹੈ। ਵਧੀਆ ਬੰਪਰ ਵਗੈਰਾ ਲੱਗਾ ਹੋਇਆ ਟਰੈਕਟਰ ਨੂੰ ਤੇ ਟਰੈਕਟਰ ਕਾਫੀ ਸਾਫ ਸੁਥਰਾ ਹੈ ਜੀ। ਬਰਨਾਲਾ ਮੰਡੀ ਦੀ ਵੀਡੀਓ ਹੈ ਜੀ। ਅੱਗੇ ਆ ਗਿਆ ਸੋਨਾਲੀਕਾ DI 60, side gear 'ਚ ਟਰੈਕਟਰ ਹੈ ਜੀ। 2007 ਮਾਡਲ, 3,15,000 ਡਿਮਾਂਡ ਹੈ। ਕਾਫੀ ਸਾਫ ਸੁਥਰਾ ਟਰੈਕਟਰ ਹੈ ਜੀ। ਡੈਕ ਵਗੈਰਾ ਲੱਗਾ ਹੋਇਆ, MRF ਦੇ ਟਾਇਰ ਨੇ ਜੀ ਬੈਕ ਤੇ, ਵੇਟ ਵਗੈਰਾ ਲੱਗੇ ਹੋਏ ਨੇ। ਪੂਰਾ ਸਾਫ ਸੁਥਰਾ ਟਰੈਕਟਰ ਹੈ, ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। 85 ਪੈਸੇ ਟਾਇਰ ਨੇ, ਤੁਸੀਂ ਕੰਡੀਸ਼ਨ ਆਪ ਚੈੱਕ ਕਰ ਸਕਦੇ ਹੋ। ਕਾਫੀ ਵਧੀਆ ਟਰੈਕਟਰ ਹੈ। ਅੱਗੇ ਆ ਗਿਆ newholland 3630 ਪਲੱਸ ਜੀ। ਫਾਈਬਰਵੁੱਡ ਛਤਰੀ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਨਾਲ ਦੇਣਗੇ ਬਾਈ। 3 ਸਪੀਡ ਟਰੈਕਟਰ ਹੈ, 2008 ਮਾਡਲ। ਇਹ 55 HP 'ਚ ਜਿਹੜੇ ਆਉਂਦੇ ਨੇ ਉਹ ਹੈ। 4,55,000 ਡਿਮਾਂਡ ਹੈ ਇਹਦੀ ਤੇ 55 HP ਵਾਲਾ ਟਰੈਕਟਰ ਹੈ, ਰੂਟਰ ਪੰਪ 'ਚ ਆਉਂਦਾ। 16 ਦੇ ਟਾਇਰ ਨੇ, ਵਧੀਆ ਕੰਡੀਸ਼ਨ ਦੇ ਟਾਇਰ ਨੇ। ਬਾਕੀ ਕੰਡੀਸ਼ਨ ਤੁਸੀਂ ਆਪ ਚੈੱਕ ਕਰ ਸਕਦੇ ਹੋ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ ਤੇ ਪੂਰਾ ਸਾਫ ਸੁਥਰਾ, ਰੰਗ ਵੀ ਪੂਰਾ ਟਰੈਕਟਰ ਦਾ ਪਿਆ ਜੀ। ਅੱਗੇ ਆ ਗਿਆ swaraj 735 FE, ਪੁਰਾਣਾ ਮਾਡਲ, ਗੁੱਡੀਅਰ ਦੇ ਟਾਇਰ ਨੇ ਜੀ ਇਹਦੇ।
ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਮਾਡਲ 1999 ਤੇ ਡਿਮਾਂਡ ਬਾਈ ਕਰਦੇ ਨੇ 1,85,000। ਟਰੈਕਟਰ ਛੋਟੇ ਕਿਸਾਨ ਲਈ ਇਹ ਵੀ ਕਾਫੀ ਵਧੀਆ ਟਰੈਕਟਰ ਹੈ। 50 ਪੈਸੇ ਟਾਇਰ ਨੇ, ਗੁੱਡਈਅਰ ਦੇ ਟਾਇਰ ਨੇ ਜੀ, ਬੈਕ ਟਾਇਰ, ਫਰੰਟ ਟਾਇਰ ਵੀ ਗੁੱਡਈਅਰ ਦੇ ਨੇ। ਛੋਟੇ ਜ਼ਿਮੀਂਦਾਰ ਲਈ ਕਾਫੀ ਵਧੀਆ ਟਰੈਕਟਰ ਹੈ। ਟਰੈਕਟਰ ਨੂੰ ਕੋਈ ਲੀਕਿੰਗ ਵਗੈਰਾ ਨਹੀਂ ਤੇ ਪੰਜਾਬ ਨੰਬਰ ਟਰੈਕਟਰ ਹੈ। ਅੱਗੇ ਆ ਗਿਆ ਸੋਨਾਲੀਕਾ DI 750, side gear 'ਚ ਟਰੈਕਟਰ ਹੈ। MRF ਦੇ ਟਾਇਰ ਨੇ ਜੀ ਇਹਦੇ। ਮਗਰਲੇ ਟਾਇਰ 85 ਪੈਸੇ ਨੇ ਜੀ। ਫਰੰਟ ਟਾਇਰ ਵੀ MRF ਦੇ ਨੇ ਇਹਦੇ। 2016 ਮਾਡਲ ਟਰੈਕਟਰ ਹੈ ਤੇ ਡਿਮਾਂਡ 4,65,000 ਕਰਦੇ ਨੇ ਬਾਈ। ਵਧੀਆ ਬੰਪਰ ਵਗੈਰਾ ਲੱਗਾ ਹੋਇਆ ਟਰੈਕਟਰ ਨੂੰ, ਕਾਫੀ ਸਾਫ ਸੁਥਰਾ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਤੇ ਛਤਰੀ ਵਗੈਰਾ ਨਾਲ ਨਹੀਂ ਹੈਗੀ। ਤੇ ਬਾਕੀ ਬਾਈ ਹੋਰੀ ਕਹਿੰਦੇ ਕੋਈ ਜਿਸਨੇ ਲੈਣਾ ਉਹ ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਸਕਦਾ। ਅੱਗੇ ਆ ਗਿਆ Swaraj 744 FE, simple ਛਤਰੀ, ਮਿਊਜ਼ਿਕ ਸਿਸਟਮ ਨਾਲ ਦੇਣਗੇ ਬਾਈ। ਕਾਫੀ ਵਧੀਆ ਟਰੈਕਟਰ ਹੈ, ਕੋਈ ਲੀਕਿੰਗ ਵਗੈਰਾ ਨਹੀਂ। 2009 ਮਾਡਲ ਟਰੈਕਟਰ ਹੈ, 3,45,000 ਡਿਮਾਂਡ ਹੈ। ਟਰੈਕਟਰ ਕਾਫੀ ਸਾਫ ਸੁਥਰਾ ਹੈ ਜੀ। ਬਾਕੀ ਤੁਸੀਂ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਅੱਗੇ ਆ ਗਿਆ Swaraj 855 FE, 3 speed 'ਚ ਟਰੈਕਟਰ ਹੈ, ਸਿੰਪਲ ਛਤਰੀ ਲੱਗੀ ਹੋਈ ਹੈ। 2021 ਮਾਡਲ, 7,55,000 ਡਿਮਾਂਡ ਹੈ। 2021 ਮਾਡਲ ਹੈ। ਫਰੰਟ ਟਾਇਰ ਗੁੱਡੀਅਰ ਦੇ ਨੇ ਇਹਦੇ, ਬੈਕ ਟਾਇਰ ਵੀ ਗੁੱਡੀਅਰ ਦੇ ਨੇ 95 ਪੈਸੇ ਤੇ 3 ਸਪੀਡ ਸਾਈਡ ਗੇਅਰ 'ਚ, ਜਿਹੜੇ 855 ਨਵਾਂ ਮਾਡਲ ਆਉਂਦੇ ਨੇ। ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦਾ, ਡਿਸਟ੍ਰੀਬਿਊਟਰ ਵਗੈਰਾ ਲੱਗਾ ਹੋਇਆ, ਡਬਲ ਡਿਸਟ੍ਰੀਬਿਊਟਰ ਵਾਲਾ ਮਾਡਲ ਹੈ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਿਆ 2016 ਮਾਡਲ Swaraj 855, 5,75,000 ਡਿਮਾਂਡ ਹੈ ਤੇ ਤੇਲ ਵਾਲਾ ਬੰਪਰ ਹੈ ਜੀ। ਕਾਫੀ ਵਧੀਆ ਬੰਪਰ ਲੱਗਾ ਹੋਇਆ ਤੇ BKT ਦੇ ਟਾਇਰ ਨੇ ਜੀ, ਫਾਈਬਰ ਹੁੱਡ ਲੱਗੀ ਹੋਈ ਹੈ। ਟਰੈਕਟਰ ਕਾਫੀ ਵਧੀਆ ਕੰਡੀਸ਼ਨ ਦਾ ਤੇ 2 ਸਪੀਡ ਟਰੈਕਟਰ ਹੈ ਤੇ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ।
ਤੇ ਬਾਕੀ ਕਾਫੀ ਵਧੀਆ ਟਰੈਕਟਰ ਹੈ, ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਆਪਾਂ ਪੂਰੇ ਵਧੀਆ ਢੰਗ ਨਾਲ ਤੁਹਾਨੂੰ ਟਰੈਕਟਰ ਵਿਖਾਉਂਦੇ ਹਾਂ ਤੇ ਫਸਟ ਪਾਰਟੀ ਟਰੈਕਟਰ ਹੈ ਜੀ ਇਹ। ਕੋਈ ਕਾਲੋ ਕਾਲ ਆਪਾਂ ਟਰੈਕਟਰ ਕੱਢਣ ਵਾਲੀ ਗੱਲ ਨਹੀਂ ਹੈ। ਤੁਸੀਂ ਟਰੈਕਟਰ ਕਾਫੀ ਵੇਖ ਸਕਦੇ ਹੋ, ਵਧੀਆ ਕੰਡੀਸ਼ਨ ਦੇ ਟਰੈਕਟਰ ਨੇ। ਅੱਗੇ ਆ ਗਿਆ swaraj 855 ਫੇਰ, 4,70,000 ਡਿਮਾਂਡ ਤੇ 13 ਮਾਡਲ ਹੈ, PB number ਹੈ, ਫਾਈਬਰ ਹੁੱਡ ਛਤਰੀ ਤੇ ਮਿਊਜ਼ਿਕ ਸਿਸਟਮ ਨਾਲ ਹੈ ਜੀ। BKT ਦੇ ਟਾਇਰ ਨੇ ਜੀ, 95 ਪੈਸੇ ਟਾਇਰ ਨੇ, 2 ਸਪੀਡ ਟਰੈਕਟਰ ਹੈ ਜੀ, ਸਟੀਅਰਿੰਗ ਪਾਵਰ ਹੈ ਜੀ ਇਹਦਾ ਤੇ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਆ ਗਈ trali 11 6.5, double ਟਾਇਰੀ trali ਹੈ, ਲਿਫਟ ਵਾਲੀ, ਕਾਫੀ ਵਧੀਆ ਬਣੀ ਹੋਈ ਹੈ ਟਰਾਲੀ, ਜਾਲੀ ਵਗੈਰਾ ਲੱਗੀ ਹੋਈ ਹੈ। ਤੇ ਜੇ ਉਂਝ 1,95,000 ਡਿਮਾਂਡ ਆ ਬਾਈਆਂ ਦੀ, ਤੇ ਬਾਪੂ ਜੀ ਹੁਣੀ ਕਹਿੰਦੇ ਜੇ ਕਿਸੇ ਨੇ ਲੈਣੀ ਹੈ ਤੇ ਆਪਾਂ 100 ਰੁਪਏ ਕਿਲੋ ਵੀ ਦੇ ਦਾਂਗੇ, ਤੇ ਜੇ ਉੱਕਾ ਮੁੱਕਾ ਤਾਂ 1,95,000 ਦੀ ਦੇ ਦਾਂਗੇ। 19 ਕੁਇੰਟਲ weight ਹੈ ਇਹਦਾ, ਡਬਲ ਟਾਇਰੀ ਟਰਾਲੀ ਹੈ। ਬਾਕੀ ਆਪਾਂ ਤੁਹਾਨੂੰ ਨੰਬਰ ਆਪਣੀ ਸਕਰੀਨ 'ਤੇ ਥੱਲੇ ਚੱਲ ਰਿਹਾ, ਤੁਸੀਂ ਗੱਲ ਕਰ ਸਕਦੇ ਹੋ, ਗੱਲ ਕਰਕੇ ਡੀਲ ਕਰ ਸਕਦੇ ਹੋ। ਟਰਾਲੀ ਕਾਫੀ ਵਧੀਆ ਕੰਡੀਸ਼ਨ ਦੀ ਹੈ। ਅੱਗੇ ਸਿੰਗਲ ਟਾਇਰੀ ਟਰਾਲੀ, ਇਹ 11 6 ਹੈ ਜੀ, ਜਾਲੀ ਵਗੈਰਾ ਲੱਗੀ ਹੋਈ ਹੈ ਵਿੱਡ, ਤੇ ਹਿੱਸਾ ਡਬਲ ਟਾਇਰੀ ਵਾਲਾ ਹੈ, ਵੈਸੇ ਪਾਏ ਸਿੰਗਲ ਟਾਇਰ ਹੋਏ ਨੇ। 1,60,000 ਡਿਮਾਂਡ ਹੈ, 1,60,000 ਡਿਮਾਂਡ ਹੈ। Weight 16 quintal ਤੋਂ ਉੱਪਰ ਹੈ ਤੇ ਟਰਾਲੀ ਇਹ ਵੀ ਵਧੀਆ ਕੰਡੀਸ਼ਨ ਦੀ, 11 6 ਸਾਈਜ਼ ਹੈ ਜੀ ਇਹਦਾ। ਬਾਕੀ ਜੇ ਕਿਸੇ ਨੇ ਤੋਲ ਕੇ ਲੈਣੀ 100 ਰੁਪਏ ਕਿੱਲੋ ਬਾਪੂ ਨੇ ਦੱਸਿਆ ਜੀ।
ਸਵਾ ਕੁਆਂਟਲ ਤੋਂ ਉੱਪਰ।
ਤੇ ਟਰਾਲੀ ਵਧੀਆ ਕੰਡੀਸ਼ਨ ਦੀਆਂ ਦੋਵੇਂ।
85 85916 46700।
ਅੱਗੇ ਆ ਗਿਆ ਆਪਣਾ, ਆਪਾਂ ਤੁਹਾਨੂੰ ਟਰੈਕਟਰ ਵਿਖਾਉਂਦੇ ਹਾਂ। ਅੱਗੇ ਆ ਗਿਆ ਫਾਰਮ ਟਰੈਕ 6055 ਆ ਗਿਆ, 2014 ਮਾਡਲ ਹੈ, ਡਿਮਾਂਡ 4,10,000, MRF ਦੇ ਟਾਇਰ ਨੇ,
ਇਹ ਬਾਈਆਂ tractor farm track 6055, 14 ਮਾਡਲ, ਡਿਮਾਂਡ 4,10,000। MRF ਦੇ ਟਾਇਰ, ਟਾਇਰ ਕਿੰਨੇ ਪੈਸੇ ਵੀਰੇ?
ਫਾਈਬਰ ਹੁੱਡ ਛਤਰੀ ਲੱਗੀ ਹੋਈ ਹੈ,
ਹੈਗੇ 70 ਪੈਸੇ ਜੀ, ਫਾਈਬਰ ਉੱਡ ਛਤਰੀ ਹੈ ਜੀ।
ਪੰਜਾਬ ਨੰਬਰ ਟਰੈਕਟਰ ਹੈ ਜੀ
ਮੋਬਾਈਲ ਨੰਬਰ ਵੀਰਾਂ ਦਾ ਬੋਲਤਾ ਜੀ, ਪੰਜਾਬ ਨੰਬਰ ਹੈ ਵੀਰੇ।
ਤੇ ਸਾਈਡ ਗੀਅਰ 'ਚ ਟਰੈਕਟਰ ਹੈ।
ਪੰਜਾਬ ਨੰਬਰ ਹੈ ਜੀ। ਸਾਈਡ ਗੇਅਰ ਹੈ ਜੀ।
ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਤੇ 4 ਸਿਲੰਡਰ ਵਾਲਾ, 4,10,000 ਡਿਮਾਂਡ ਤੇ 2014 ਮਾਡਲ ਟਰੈਕਟਰ ਹੈ ਜੀ।
ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। 14 ਮਾਡਲ ਜੀ, ਡਿਮਾਂਡ 4,10,000 ਜੀ। ਮੋਬਾਈਲ ਨੰਬਰ ਵੀਰ ਦਾ ਬੋਲਤਾ ਜੀ।
ਟਰੈਕਟਰ ਵਧੀਆ ਕੰਡੀਸ਼ਨ ਦਾ,
ਪਿੰਡ ਕਿਹੜਾ ਵੀਰੇ? ਘਨੌਰ ਕਲਾਂ ਪਿੰਡ ਹੈ ਜੀ।
ਟਰੈਕਟਰ ਵਧੀਆ ਕੰਡੀਸ਼ਨ ਦਾ ਟਰੈਕਟਰ। ਅੱਗੇ ਆ ਗਿਆ ਸੋਨਾਲੀਕਾ 750,
ਸੋਨਾਲੀਕਾ DI 750 ਇੰਟਰਨੈਸ਼ਨਲ, 2000 ਮਾਡਲ, ਡਿਮਾਂਡ 3,55,000।
2000 ਮਾਡਲ, ਡਿਮਾਂਡ 3,55,000, 2000 ਮਾਡਲ ਹੈ। ਕਾਫੀ ਵਧੀਆ ਟਰੈਕਟਰ ਹੈ।
ਆ ਵੀ ਮੈਂ ਤੁਹਾਡੀ ਵੀਰੇ, ਆ ਵੀ ਟਰੈਕਟਰ ਮੈਂ ਸੁਪਰ ਸੀਡਰ ਸੇਲ ਆ। ਬਾਕੀ ਬਾਈਆਂ ਤੋਂ ਸਾਰੀ ਡਿਟੇਲ ਲੈ ਲੈਣੇ।
ਅੱਗੇ ਆ ਗਿਆ ਸੁਪਰ ਸੀਡਰ ਸੇਲ ਵਾਸਤੇ ਵੇ,
ਕਿੰਨਾ ਮਾਡਲ ਹੈ ਵੀਰੇ ਇਹ?
20 ਮਾਡਲ ਆ ਵੀਰੇ।
2020 ਮਾਡਲ ਸੁਪਰ ਸੀਡਰ ਹੈ,
ਠੀਕ ਹੈ ਜੀ। 7 ਫੁੱਟ 8 ਵੀਰੇ।
7 ਵੀਰੇ, 7।
7 ਫੁੱਟਾ ਸੁਪਰ ਸੀਡਰ ਹੈ ਜੀ।
ਕਿੰਨੇ ਸੀਜ਼ਨ ਚੱਲਿਆ ਵੀਰੇ?
ਇਹ ਚਾਰ ਚੱਲਿਆ, ਊਂ ਤਾਂ ਚੱਲਿਆ, ਚਲਾਇਆ ਨਹੀਂ ਦੋ ਸੀਜ਼ਨ ਤਾਂ ਵੀਰੇ।
ਕਾਫੀ ਵਧੀਆ ਕੰਡੀਸ਼ਨ ਦਾ
ਠੀਕ ਹੈ, ਯਾਨੀ ਕਿ ਬਾਹਰ ਤੁਰ ਗਏ ਸੀ।
ਹਾਂ,
ਤੇ ਬਹੁਤ ਘੱਟ ਚੱਲਿਆ ਹੋਇਆ, 2020 ਮਾਡਲ ਹੈ।
ਮਾਡਲ ਹੈਗਾ 20 ਜੀ। ਕਿਹੜੀ ਕੰਪਨੀ ਦਾ ਹੈ?
KS ਆ ਵੀਰੇ।
KS ਦਾ।
KS ਵਾਲਿਆਂ ਦਾ ਜੀ, KS ਵਾਲਿਆਂ ਦਾ ਬਣਿਆ ਹੋਇਆ।
ਕਿੰਨੀ ਡਿਮਾਂਡ ਹੈ ਵੀਰੇ ਇਹਦੀ?
1.10 ਆ ਵੀਰੇ ਇਹਦੀ ਡਿਮਾਂਡ।
ਠੀਕ ਹੈ।
1,10,000 ਬਾਈ ਡਿਮਾਂਡ ਕਰਦੇ ਨੇ
ਤੇ ਮੋਬਾਈਲ ਨੰਬਰ ਵੀਰੇ?
ਤੇ 98727
98727 92341।
ਤੇ ਕਿੰਨਾ 7 ਫੁੱਟ ਆ ਨਾ ਵੀਰੇ?
92341 ਬਾਈ ਉਹਨਾਂ ਦਾ ਨੰਬਰ ਹੈ। ਤੁਸੀਂ ਆਪਣਾ ਕੰਟੈਕਟ
7 ਫੁੱਟ ਵਾਲੀ।
ਠੀਕ ਹੈ।
ਕਾਇਮ ਕਰਕੇ ਗੱਲਬਾਤ ਕਰ ਸਕਦੇ ਹੋ।
ਮਲੇਰਕੋਟਲੇ ਦਾ ਬਣਿਆ ਹੋਇਆ ਜੀ, KS ਵਾਲਿਆਂ ਦਾ।
KS ਮਲੇਰਕੋਟਲੇ ਦਾ ਬਣਿਆ ਹੋਇਆ ਜੀ, ਤਵੀਆਂ ਵਾਲਾ ਮਾਡਲ ਹੈ।
ਅੱਗੇ ਵੀਰਾਂ ਦੀ ਇੱਕ ਟਰਾਲੀ ਹੈ ਜੀ।
ਇਹ ਊਂ ਆਜੂ ਵੀਰੇ, ਸਾਡਾ ਇਕੱਠੇ ਹੀ ਪਾ ਦੇ ਦੋਨੇ ਜਿਵੇਂ ਜੁਆਇੰਟ।
ਹਾਂ ਹਾਂ,
ਤੇ
ਇਹ ਟਰਾਲੀ ਆ ਗਈ ਵੀਰੇ।
ਆਏ ਨਹੀਂ ਵੀਰੇ, ਉਹ ਆ।
ਟਰਾਲੀ ਆ ਗਈ ਜੀ 11 6.5 ਦੀ, ਡਿਮਾਂਡ 1,40,000 ਵੀਰੇ।
ਅੱਗੇ ਆ ਗਈ ਟਰਾਲੀ, 11 6.5 ਟਰਾਲੀ ਹੈ,
ਹਾਂ, ਮੌਕੇ ਤੇ ਕਰ ਲਾਂਗੇ।
1,40,000 ਡਿਮਾਂਡ ਹੈ।
ਠੀਕ ਹੈ।
ਬਾਕੀ ਮੌਕੇ ਤੇ ਬਾਈ ਜਾਣੀ ਕਿ ਮਾਨਤਾਨ ਕਰ ਲਾਂਗੇ।
ਜੈਕ ਵਾਲੀ ਹੈ ਨਾ ਵੀਰੇ?
ਟਾਇਰ ਬੇਦਾਗ ਆ।
ਬੇਦਾਗ ਟਾਇਰ ਨੇ ਜੀ ਤੇ ਡਬਲ ਟਾਇਰੀ ਤੇ ਜੈਕ ਵਾਲੀ ਟਰਾਲੀ ਹੈ।
ਡਬਲ ਟਾਇਰੀ ਹੈ ਜੀ, ਲਿਫਟ ਵਾਲੀ ਟਰਾਲੀ ਹੈ,
ਫਰਸ਼ ਫੁਰਸ਼ ਦਿਖਾ ਦੇ।
ਨਾਲ ਵਿੱਡ ਹੈ, ਫਰਸ਼ ਵੀ ਪੂਰਾ ਸਾਫ ਸੁਥਰਾ।
ਵੇਟ ਵਗੈਰਾ ਨਾਲ ਹੈ ਤੇ ਫਰਸ਼ ਵੀ ਕਾਫੀ ਸਾਫ ਸੁਥਰਾ ਹੈ ਟਰਾਲੀ ਦਾ।
ਮੋਬਾਈਲ ਨੰਬਰ ਵੀਰੇ ਦੁਬਾਰੇ ਬੋਲ।
98727 92341।
98727 92341 ਬਾਈ ਦਾ ਫੋਨ ਨੰਬਰ ਹੈ।
ਪਿੰਡ ਪੁੰਡ ਤਾਂ ਨਹੀਂ।
ਅੱਗੇ ਆਇਆ ਜੀ ਸੋਨਾਲੀਕਾ DI 35, 2019 model, demand 4,45,000 ਜੀ।
ਅੱਗੇ ਆ ਗਿਆ ਸੋਨਾਲੀਕਾ DI 35, 2019 model, 4,45,000 ਡਿਮਾਂਡ ਹੈ। ਟਰੈਕਟਰ ਕਾਫੀ ਸਾਫ ਸੁਥਰਾ ਹੈ ਤੇ ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ ਜੀ, ਸਾਈਡ ਗੇਅਰ 'ਚ।
ਸਾਈਡ ਗੇਅਰ ਹੈ ਜੀ, ਪੂਰਾ ਸਾਫ ਸੁਥਰਾ ਜੀ।
ਅੱਗੇ ਆ ਗਿਆ ਸੋਨਾਲੀਕਾ DI 750, 14 model ਹੈ ਜੀ, 4,15,000 ਡਿਮਾਂਡ ਹੈ।
ਸੋਨਾਲੀਕਾ DI 750, 14 model, ਡਿਮਾਂਡ 4,15,000, ਸਿੰਪਲ ਛਤਰੀ ਹੈ ਜੀ, ਸਾਈਡ ਗੇਅਰ ਆ, ਗੁੱਡੀਅਰ ਦੇ ਟਾਇਰ ਹੈ ਜੀ,
ਸਿੰਪਲ ਛਤਰੀ ਤੇ ਡੈਕ ਵਗੈਰਾ ਲੱਗਾ ਹੋਇਆ ਤੇ ਸਾਈਡ ਗੇਅਰ 'ਚ ਟਰੈਕਟਰ, ਗੁੱਡੀਅਰ ਦੇ ਟਾਇਰ ਨੇ ਜੀ, ਕਾਫੀ ਵਧੀਆ ਕੰਡੀਸ਼ਨ ਦੇ ਟਾਇਰ ਨੇ, 95 ਪੈਸੇ ਟਾਇਰ ਨੇ ਜੀ।
95 ਪੈਸੇ ਜੀ।
750 ਸੋਨਾਲੀਕਾ ਦਾ ਟਰੈਕਟਰ ਹੈ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਸੋਨਾਲੀਕਾ 60 DI ਜੀ,
ਅੱਗੇ ਫੇਰ ਸੋਨਾਲੀਕਾ DI 60, ਕਾਫੀ ਵਧੀਆ ਟਰੈਕਟਰ ਹੈ, 2007 ਮਾਡਲ ਟਰੈਕਟਰ ਹੈ, 2,95,000 ਡਿਮਾਂਡ ਹੈ ਜੀ ਇਹਦੀ।
2007 ਮਾਡਲ, 2,95,000 ਡਿਮਾਂਡ ਜੀ।
7 ਮਾਡਲ, 2,95,000।
ਗੁੱਡੀਅਰ ਦੇ ਟਾਇਰ ਹੈ ਜੀ,
ਗੁੱਡੀਅਰ ਦੇ ਬੈਕ ਟਾਇਰ ਨੇ, ਵੇਟ ਵਗੈਰਾ ਲੱਗੇ ਹੋਏ ਨੇ।
ਨਾਲ ਵੇਟ ਪਏ ਹੋਏ ਆ, ਸੈਂਟ ਗੇਅਰ,
ਸਾਈਡ ਗੇਅਰ 'ਚ ਟਰੈਕਟਰ ਹੈ ਜੀ, 2 ਸਪੀਡ,
ਟਾਇਰ ਚੈੱਕ ਕਰੋ ਜੀ।
85 ਪੈਸੇ ਜੀ।
85 ਪੈਸੇ ਟਾਇਰ ਨੇ ਜੀ।
ਮੂਹਰਲੇ MRF ਦੇ।
ਫਰੰਟ ਟਾਇਰ MRF ਦੇ ਨੇ ਤੇ ਟਰੈਕਟਰ ਕਾਫੀ ਵਧੀਆ ਕੰਡੀਸ਼ਨ ਦਾ ਹੈ।
ਪੂਰਾ ਸਾਫ ਸੁਥਰਾ ਜੀ।
ਤੇ ਇਹ ਟਰੈਕਟਰ ਆਪਾਂ ਨੂੰ ਸਿੰਪਲ ਸਟੀਅਰਿੰਗ 'ਚ ਮਿਲੇਗਾ, ਮੈਨੂਅਲ ਸਟੀਅਰਿੰਗ ਵਾਲਾ ਟਰੈਕਟਰ ਹੈ, ਪਾਵਰ ਸਟੀਅਰਿੰਗ ਨਹੀਂ ਹੈਗਾ।
ਸਵਰਾਜ 735 ਜੀ।
ਅੱਗੇ ਆ ਗਿਆ swaraj 735, ਇਹ ਵੀ ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ।
ਅਪੋਲੋ ਟਾਇਰ ਜੀ।
ਅਪੋਲੋ ਦੇ ਟਾਇਰ ਨੇ ਜੀ ਬੈਕ ਤੇ ਫਰੰਟ ਟਾਇਰ ਵੀ ਵਧੀਆ ਕੰਡੀਸ਼ਨ ਦੇ ਨੇ, MRF ਦੇ ਨੇ।
MRF ਦੇ ਜੀ। 94 ਮਾਡਲ, ਡਿਮਾਂਡ 1,45,000 ਜੀ।
94 ਮਾਡਲ ਟਰੈਕਟਰ ਹੈ। 1,45,000 ਇਹਦੀ ਡਿਮਾਂਡ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਖੁਦ ਵੇਖ ਸਕਦੇ ਹੋ।
ਟਰੈਕਟਰ ਪੂਰਾ ਸਾਫ ਸੁਥਰਾ ਜੀ।
ਟਰੈਕਟਰ ਕਾਫੀ ਸਾਫ ਸੁਥਰਾ, ਥੋੜਾ ਡੈਂਟ ਪਿਆ ਹੋਇਆ ਸ਼ੋ ਤੇ।
ਫਾਰਮ ਟਰੈਕ 6060,
ਅੱਗੇ ਆ ਗਿਆ ਫਾਰਮ ਟਰੈਕ 6060, PB number tractor ਹੈ, ਸਾਈਡ ਗੇਅਰ 'ਚ।
PB number ਹੈ ਜੀ। 13 ਮਾਡਲ,
13 ਮਾਡਲ ਟਰੈਕਟਰ ਹੈ ਜੀ।
4,35,000 ਜੀ। ਮੋਬਾਈਲ ਨੰਬਰ ਕਿੰਨਾ ਵੀਰੇ?
4,35,000 ਡਿਮਾਂਡ ਹੈ।
ਆਪਣੇ ਉਧਰ ਖੜੇ ਆ ਵੀਰੇ। 94179
94179 ਜੀ,
94179
71731।
71731।
71731 ਬਾਈ ਦਾ ਨੰਬਰ ਹੈ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ।
ਗੁੱਡੀਅਰ ਦੇ ਟਾਇਰ ਹੈ ਜੀ।
ਸੌਰੀ, ਸੈਂਟਰ ਗੇਅਰ ਟਰੈਕਟਰ ਹੈ ਜੀ, ਅਸੀਂ ਸਾਈਡ ਗੇਅਰ ਕਹਿ ਬੈਠੇ ਸੀ।
75 ਗੇਅਰ ਦੀ, ਟਰੈਕਟਰ ਪੂਰਾ ਸਾਫ ਸੁਥਰਾ।
ਸੈਂਟਰ ਗੇਅਰ ਟਰੈਕਟਰ ਹੈ।
60 60,
ਗੁੱਡੀਅਰ ਦੇ ਟਾਇਰ ਨੇ ਜੀ ਤੇ ਸੰਗਰੂਰ ਨੰਬਰ ਟਰੈਕਟਰ ਹੈ 60 60।
ਫੁੱਲ ਹੈਵੀ ਬੰਪਰ
ਕੰਡੀਸ਼ਨ ਕਾਫੀ ਵਧੀਆ ਟਰੈਕਟਰ ਦੀ। ਦਰਅਸਲ ਸਾਡਾ ਉੱਥੇ ਮੈਕ ਖਰਾਬ ਹੋਣ ਕਰਕੇ ਬਾਅਦ 'ਚ ਥੋੜ੍ਹਾ ਡਿਫੈਕਟ ਪਿਆ, ਸਾਨੂੰ ਆਡੀਓ ਦੁਬਾਰੇ ਲਾਉਣੀ ਪਈ।
ਹੈ। ਸੋਨਾਲੀਕਾ 60, 4 ਸਪੀਡ, 2002 ਮਾਡਲ, ਡਿਮਾਂਡ 2,85,000।
ਸੋਨਾਲੀਕਾ 60 ਆ ਗਿਆ ਜੀ। ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਸੈਂਟਰ ਗੇਅਰ ਹੈ।
ਸਿੰਪਲ ਛਤਰੀ, ਵੇਟ ਲੱਗੇ ਹੋਏ ਆ ਜੀ।
2,85,000 ਡਿਮਾਂਡ ਹੈ ਇਹਦੀ।
MRF ਦੇ
ਵੇਟ ਵਗੈਰਾ ਲੱਗੇ ਹੋਏ ਨੇ, MRF ਦੇ ਟਾਇਰ ਨੇ ਜੀ।
ਟਾਇਰ ਹੈ ਜੀ। ਪੂਰਾ ਸਾਫ ਸੁਥਰਾ ਜੀ।
ਕਾਫੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਸਾਫ ਸੁਥਰਾ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਟਾਇਰ ਵੀ ਵਧੀਆ ਨਵੀਂ ਕੰਡੀਸ਼ਨ ਦੇ ਟਾਇਰ ਨੇ। ਅੱਗੇ ਆ ਗਿਆ swaraj 855,
swaraj 855, Punjab number,
PB 13 number Sangrur ਦਾ।
96 ਮਾਡਲ, ਡਿਮਾਂਡ 2,15,000।
2,15,000 ਡਿਮਾਂਡ ਤੇ 96 ਮਾਡਲ ਹੈ। ਟਰੈਕਟਰ ਕਾਫੀ ਸਾਫ ਸੁਥਰਾ ਹੈ, ਚੌਕੜਾ ਬਿਲਕੁਲ ਨਵਾਂ ਹੈ।
ਟਾਇਰਾਂ ਦਾ ਚੌਕੜਾ ਨਵਾਂ ਜੀ। ਮੋਬਾਈਲ ਨੰਬਰ ਕਿੰਨਾ ਵੀਰੇ?
99147
99147 78 741 ਜੀ।
78 741 ਨੰਬਰ ਹੈ ਬਾਈਆਂ ਦਾ, ਤੁਸੀਂ ਗੱਲ ਕਰ ਸਕਦੇ ਹੋ ਤੇ ਜੇ ਡੀਲ ਕਰਨੀ ਕਰ ਸਕਦੇ ਹੋ ਬਾਈਆਂ ਨਾਲ ਇਸ ਨੰਬਰ 'ਤੇ।
PB number ਹੈ ਜੀ।
ਸੰਗਰੂਰ ਦਾ ਨੰਬਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ।